ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਦੇ ਮੱਦੇਨਜ਼ਰ ਅੰਮ੍ਰਿਤਸਰ ਸਿਹਤ ਵਿਭਾਗ ਪੂਰੀ ਤਰੀਕੇ ਦੇ ਨਾਲ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ। ਉੱਥੇ ਫੂਡ ਸੇਫਟੀ ਮਹਿਕਮੇ ਦੇ ਵੱਲੋਂ ਵੀ ਸ਼ਹਿਰ ਭਰ ਦੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਮਿਠਾਈਆਂ ਦੀਆਂ ਬਣਾਉਣ ਵਾਲੀਆਂ ਯੂਨਿਟਾਂ ਤੇ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਲੋਕਾਂ ਤੱਕ ਖਰਾਬ ਜਾਂ ਗੈਰ ਮਿਆਰੀ ਸਮੱਗਰੀ ਪਹੁੰਚਣ ਤੋਂ ਰੋਕਿਆ ਜਾ ਸਕੇ। ਬੀਤੇ ਦਿਨ ਹੀ ਵੱਡੀ ਕਾਰਵਾਈ ਕਰਦੇ ਹੋਏ ਵਿਭਾਗ ਨੇ 156 ਕਿਲੋਗ੍ਰਾਮ ਨਕਲੀ ਮਾਵਾ ਜਿਹੜਾ ਹੈ ਉਹ ਬਰਾਮਦ ਕੀਤਾ, ਜਿਸ ਨੂੰ ਖਾਣ ਪੀਣ ਦੇ ਲਈ ਖਤਰਨਾਕ ਪਾਏ ਜਾਣ ਤੇ ਤੁਰੰਤ ਨਸ਼ਟ ਕਰਨ ਤੇ ਹੁਕਮ ਦਿੱਤੇ ਗਏ ਨੇ। ਤੇ ਫੂਡ ਸੇਫਟੀ ਮਹਿਕਮੇ ਦੇ ਅਸਿਸਟੈਂਟ ਕਮਿਸ਼ਨਰ ਰਾਜਵਿੰਦਰ ਸਿੰਘ ਪਾਲ ਨੇ ਦੱਸਿਆ ਹੈ ਕਿ ਸ਼ਿਕਾਇਤਾਂ ਵਧਣ ਦੇ ਨਾਲ ਵਿਭਾਗ ਨੇ ਖਾਸ ਟੀਮਾਂ ਤਿਆਰ ਕੀਤੀਆਂ ਨੇ, ਜੋ ਰੋਜ਼ਾਨਾ ਚੈਕਿੰਗ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਹੀ ਅਜੇ ਵੀ ਕਈ ਮਿਠਾਈਆਂ ਦੀ ਦੁਕਾਨਾਂ ਤੇ ਸਫਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸਾਂਭ ਸੰਭਾਲ ਵੀ ਜਿਹੜੀ ਉਹ ਕੀਤੀ ਜਾ ਰਹੀ ਹੈ। ਉਹਨਾਂ ਸੁਚੇਤ ਰਹਿਣ ਦੇ ਲਈ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਬਾਜ਼ਾਰਾਂ ਦੇ ਵਿੱਚ ਜੋ ਮਿਠਾਈਆਂ ਵੇਚ ਰਹੇ ਹੋ, ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ। ਅਜਿਹੀ ਕੋਈ ਮਿਲਾਵਟ ਵਾਲੀ ਚੀਜ਼ ਪਾਈ ਜਾ ਰਹੀ ਹੈ ਤਾਂ ਉਸ ਦੇ ਉੱਪਰ ਐਕਸ਼ਨ ਜਿਹੜਾ ਉਹ ਲਿਆ ਜਾਵੇਗਾ। ਇਸ ਦੇ ਨਾਲ ਹੀ ਚੈਕਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ। ਸੈਂਪਲ ਜਿਹੜੇ ਨੇ ਫਿਲਹਾਲ ਜਿਹੜੇ ਉਹ ਮਿਠਾਈਆਂ ਦੇ ਲੈ ਕੇ ਉਹ ਸੈਂਪਲ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਮਿਲਾਵਟ ਜਿਹੜੀ ਉਹ ਦੇਖੀ ਦੇਖੀ ਜਾ ਸਕੇ ਤਾਂ ਤੁਰੰਤ ਐਕਸ਼ਨ ਲਿਆ ਜਾ ਸਕੇ।
ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ, ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਆ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤਲਕ ਇਹਨਾਂ ਨੂੰ ਦੱਸਿਆ ਗਿਆ ਔਰ ਨਾਲ ਹੀ ਅਸੀਂ ਇੱਥੋਂ ਮੱਠੀਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਖਿਆਲ ਨਹੀਂ ਰੱਖ ਰਹੇ। ਕੱਲ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ 165 ਕੁਇੰਟਲ ਦੇ 165 ਕਿਲੋ ਸੌਰੀ ਉਹਦੇ ਖੋਇਆ ਸੀ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ ਤੇ ਨਸ਼ਟ ਕਰਵਾਵਾਂਗੇ। ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ ਪੀਣ ਦੁਕਾਨਾਂ?
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਸੋ ਇਹ ਕਹਿ ਸਕਦੇ ਹੋ ਪ੍ਰੈਸ਼ਰ ਜ਼ਿਆਦਾ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ।